ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰੂ ਅਕਾਲ ਪੁਰਖ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਅਰਦਾਸ ਬੇਨਤੀ ਹੈ, ਸਮੂਹ ਸੰਗਤਾਂ ਪ੍ਰੇਮ ਬਖਸ਼ਣ ਵਾਲੀਆਂ, ਸੋ ਵੀਡੀਓ ਨੂੰ ਪਸੰਦ ਕਰਦੀਆਂ ਨੇ, ਸੁਣ ਕੇ ਲਾਹੇ ਲੈਂਦੀਆਂ ਨੇ, ਅੰਮ੍ਰਿਤ ਵੇਲੇ ਜਾਗਦੀਆਂ ਨੇ, ਬਹੁਤ ਖੁਸ਼ੀ ਹੁੰਦੀ ਹੈ ਮਨ ਨੂੰ। ਸੋ ਤੇ ਸੰਗਤਾਂ ਦਾ ਪ੍ਰੇਮ ਮਿਲਦਾ ਹੈ। ਬਹੁਤ ਬਹੁਤ ਸਿਮਰਨ ਕਰਿਆ ਕਰੋ। ਸੱਚੇ ਪਾਤਸ਼ਾਹ ਮਹਾਰਾਜ ਸਿਮਰ ਦੇ ਨਾਲ ਹੀ ਰੀਝਦੇ ਨੇ। ਹਰੀ ਦਾ ਨਾਮ ਹੀ ਗੁਰੂ ਨੂੰ ਸਭ ਤੋਂ ਜ਼ਿਆਦਾ ਪਸੰਦ ਹੈ। ਸੋ ਵੀਡੀਓ ਤੋਂ ਪਾਈ ਜਾਂਦੀ ਹੈ, ਉਹਦੇ ਵਿੱਚ ਇੱਕ ਦਿਨ ਜਿਹੜੀ ਆ ਸੰਗਤ ਜੀ ਮੇਰੇ ਕੋਲ ਪਈ ਹੈ ਨਾ, ਆਹ ਚੀਜ਼ ਟੀ ਆਕਾਰ ਦੀ, ਅੰਗਰੇਜ਼ੀ ਦੀ ਟੀ ਹੁੰਦੀ ਹੈ ਨਾ ਜਿਵੇਂ, ਇਹ ਹੈ, ਤੇ ਪਿੱਛੇ ਪਈ ਸੀ, ਕਈ ਦਿਨ ਹੋ ਗਏ ਇਸ ਤਰ੍ਹਾਂ, ਕਿਸੇ ਗੁਰਮੁਖ ਪਿਆਰੇ ਦੀ ਨਜ਼ਰ ਪੈ ਗਈ ਤੇ ਉਹ ਮੈਨੂੰ ਕਹਿੰਦਾ ਇਹ ਲੱਕੜੀ ਜੀ ਕੀ ਹੈ? ਲੱਕੜੀ ਹੈਗੀ ਤਾਂ ਲੱਕੜੀ ਹੈ ਇਹ, ਪਰ ਲੱਕੜੀ ਦੇ ਬਹੁਤ ਰੂਪ ਹੁੰਦੇ ਨੇ। ਲੱਕੜੀ ਆਪਣਾ ਰੂਪ ਲੈਂਦੀ ਹੈ ਤੇ ਬਹੁਤ ਰੂਪ ਬਣਾ ਲੈਂਦੀ ਹੈ। ਕਦੇ ਇਹੀ ਲੱਕੜੀ ਆਪਣੇ ਘਰਾਂ ਦੇ ਦਰਵਾਜ਼ੇ ਬਣ ਜਾਂਦੇ, ਇਹੀ ਲੱਕੜੀ ਸੋਟੀ ਬਣ ਜਾਂਦੀ ਹੈ, ਅੰਧੇ ਨੂੰ ਰਸਤਾ ਦਿਖਾਉਂਦੀ ਹੈ। ਇਹੀ ਲੱਕੜੀ ਤੋਂ ਗਿੱਲੀ ਹੁੰਦੀ ਹੈ, ਇਹ ਦਾਤਣ ਬਣ ਜਾਂਦੀ ਹੈ। ਇਹੀ ਲੱਕੜੀ ਬੈੱਡ ਬਣਦੀ ਹੈ, ਇਹੀ ਲੱਕੜੀ ਬਹੁਤ ਰੂਪ ਧਾਰਦੀ ਹੈ। ਪਰ ਜਦੋਂ ਪਰਮੇਸ਼ਰ ਦੇ ਪਿਆਰਿਆਂ ਕੋਲ ਆਉਂਦੀ ਹੈ ਲੱਕੜੀ, ਇਹ ਕਹਾਉਂਦੀ ਹੈ ਬੈਰਾਗਣ। ਬੈਰਾਗਣ ਇਹ ਸੰਗਤ ਜੀ ਬੈਰਾਗਣ ਹੈ ਇਹ, ਇਹਦੀ ਲੋੜ ਪੈਂਦੀ ਹੈ। ਜਦੋਂ ਆਪਾਂ ਸਿਮਰਨ ਕਰੀ ਜਾਈਏ, ਕਰਦੇ ਰਹੀਏ, ਕਰਦੇ ਰਹੀਏ, ਫਿਰ ਆਪਾਂ ਨੂੰ ਇਹਦੀ ਲੋੜ ਪੈਂਦੀ ਹੈ ਸੰਗਤ ਜੀ, ਅਭਿਆਸੀ ਬੰਦਿਆਂ ਨੂੰ। ਇੱਕ ਤਾਂ ਹੁੰਦਾ ਨਾ ਬੋਲ ਬੋਲ ਕੇ ਜਪ ਕਰਨ ਵਾਲੇ, ਇੱਕ ਹੁੰਦੇ ਨੇ ਮਨ ਦੇ ਵਿੱਚ ਇਸ ਤਰ੍ਹਾਂ ਕਰਨੇ, ਜਿਨ੍ਹਾਂ ਦੀ ਸਮਾਧੀ ਲੱਗਦੀ ਹੈ ਤ੍ਰਿਕੁਟੀ ਤੋਂ ਅੱਗੇ ਲੰਘ ਕੇ ਫਿਰ ਸਾਨੂੰ ਇਹ ਚੀਜ਼ ਦੀ ਲੋੜ ਪੈਂਦੀ ਹੈ ਸੰਗਤ ਜੀ। ਇਹਨੂੰ ਕਹਿੰਦੇ ਨੇ ਬੈਰਾਗਣ। ਸੋ ਇਹਨੂੰ ਇਸ ਤਰ੍ਹਾਂ ਵਰਤਿਆ ਜਾਂਦਾ ਹੈ, ਕਦੇ ਇਸ ਤਰ੍ਹਾਂ ਵਰਤਿਆ ਜਾਂਦਾ ਹੈ, ਕਦੇ ਇਸ ਤਰ੍ਹਾਂ ਵਰਤਿਆ ਜਾਂਦਾ ਹੈ, ਕਦੇ ਕਦੇ ਇਹ ਛੋਟੇ ਰੂਪ ਵਿੱਚ ਵੀ ਹੁੰਦੀ ਹੈ, ਇਸ ਤਰ੍ਹਾਂ ਥੱਲੇ ਰੱਖ ਕੇ ਨਾ। ਤੁਸੀਂ ਪੁਰਾਣਿਆਂ ਸ਼ਾਇਦ ਮਹਾਭਾਰਤ ਦੇ ਵਿੱਚ ਵਰਤੀ ਗਈ ਰਿਸ਼ੀ ਮੁਨੀਆਂ ਕੋਲੇ, ਮੈਨੂੰ ਲੱਗਦਾ ਹੈ ਵੀ ਉਹ ਮਹਾਭਾਰਤ ਵਿੱਚ ਦਿਖਾਈਆਂ ਸੀ ਇੱਕ ਦੋ ਵਾਰੀ। ਇਹ ਬੈਰਾਗਣ ਹੈ, ਇਹ ਕਿੱਥੇ ਲੋੜ ਪੈਂਦੀ ਹੈ? ਤੇ ਸਿਮਰਨ ਵੇਲੇ ਜਦੋਂ ਤ੍ਰਿਕੁਟੀ ਤੋਂ ਅੱਗੇ ਲੰਘਦਾ ਹੈ ਨਾ ਬੰਦਾ, ਉਦੋਂ ਇਸ ਚੀਜ਼ ਦੀ ਲੋੜ ਪੈਂਦੀ ਸੰਗਤ ਜੀ।
ਤੇ ਕਈ ਗੁਰਮੁਖਾਂ ਕੋਲੇ, ਪੁਰਾਤਨ ਸਿੰਘਾਂ ਕੋਲੇ, ਸ਼ਾਇਦ ਗੁਰੂ ਅਰਜਨ ਦੇਵ ਕੋਲੇ ਹੁੰਦੀ ਸੀ ਵੱਡੀ ਸੋਟੀ ਦੀ ਵਰਗੀ ਵੱਡੀ, ਉਹ ਵੀ ਹੁੰਦੀ ਸੀ ਸ਼ਾਇਦ। ਮੇਰੇ ਸਮਾਰ ਕੇ ਮੈਂ ਪੂਰੀ ਪੱਕਾ ਤੌਰ ਤੇ ਨਹੀਂ ਕਹਿ ਸਕਦਾ, ਮੈਨੂੰ ਲੱਗਦਾ ਹੈ ਉਹ ਬਿੰਗ ਤੜਿੰਗੀ ਜੀ ਹੁੰਦੀ ਸੀ ਸੱਪ ਵਾਂਗੂ ਇਸ ਤਰ੍ਹਾਂ, ਉਹ ਹੋਰ ਤਰ੍ਹਾਂ ਦੀ ਬੈਰਾਗਣ ਹੈ। ਪਰ ਜ਼ਿਆਦਾਤਰ ਤਾਂ ਇਸ ਤਰ੍ਹਾਂ ਇਸ ਆਕਾਰ ਦੀ ਮਿਲੇਗੀ। ਇਹ ਤੁਹਾਨੂੰ ਕਦੋਂ ਲੋੜ ਪਵੇਗੀ ਤ੍ਰਿਕਟ ਤੋਂ ਅੱਗੇ, ਉਹ ਇਹਦੇ ਬਾਰੇ ਕਦੇ ਵਿਚਾਰ ਕਰਾਂਗੇ। ਪਰ ਗੁਰਮੁਖ ਪਿਆਰਿਓ, ਇਹ ਬੈਰਾਗਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।